ਸੁਖਮਨੀ ਸਾਹਿਬ ਸਲੋਕ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਸੱਚ ਤੋਂ ਭਾਵ ਸ੍ਰਿਸ਼ਟੀ ਦਾ ਆਦਿ ਸੱਚ ਹੈ। ਸੱਚ ਦਾ ਆਦਿ ਨਹੀਂ ਹੈਗਾ, ਸ੍ਰਿਸ਼ਟੀ ਦਾ ਆਦਿ ਹੈ। ਜੁਗਾਦਿ ਸੱਚ, ਯੁੱਗ ਸ਼ੁਰੂ ਹੋ ਗਏ, ਸਮਾਂ ਸ਼ੁਰੂ ਹੋ ਗਿਆ, ਕੁਦਰਤ ਪਾਲ ਰਹੀ ਹੈ, ਸੱਚ ਹੀ ਸੰਭਾਲ ਰਿਹਾ ਭਾਈ। ਨਾਨਕ ਜੰਤ ਉਪਾਇ ਕੇ ਸੰਭਾਲੇ ਸਭਨਾ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ, ਜਲ ਮੇ ਜੰਤ ਉਪਾਏ ਤਿਨਾ ਪੀ ਰੋਜੀ ਦੇ। ਹੈਪੀ ਸੱਚ ਹੁਣ ਵੀ ਹੈ, ਹਮੇਸ਼ਾ ਹੀ ਰਹਿੰਦਾ, ਪਰ ਸਾਡੀ ਮਨ ਬੁੱਧੀ ਦਾ ਵਿਸ਼ਾ ਨਹੀਂ, ਸੱਚ ਦਾ ਦਰਸ਼ਨ ਅਸੀਂ ਕਰ ਲਈਏ। ਨਾਨਕ ਹੋਸੀ ਭੀ ਸੱਚ, ਸੱਚ ਹਮੇਸ਼ਾ ਹੀ ਰਹਿੰਦਾ, ਸੰਸਾਰ ਰਹੇ ਨਾ ਰਹੇ। ਇਹ ਤਾਂ ਕਈ ਵਾਰ ਪਸਰਿਆ ਪਸਾਰ, ਸਦਾ ਸਦਾ ਇੱਕ ਓੰਕਾਰ, ਉਹ ਇੱਕ ਹੀ ਰਹਿੰਦਾ ਹੈ। ਬਾਕੀ ਜਿਹੜਾ ਕੂੜ ਦਾ ਪਸਾਰਾ ਵਾ, ਇਹ ਚੱਲਦਾ ਹੀ ਰਹਿੰਦਾ ਵਾ। ਇਹ ਤੋਂ ਆਪਾਂ ਮੁਕਤ ਹੋ ਕੇ ਆਪਾਂ ਆਪਦੇ ਘਰ ਪਹੁੰਚਣਾ। ਸੰਤ ਲੋਕ, ਇਹ ਮ੍ਰਿਤ ਲੋਕ ਆ, ਆਪਾਂ ਇੱਥੇ ਸਾਰਾ ਕੁਛ ਭਾਲੀ ਜਾਂਦੇ ਹਾਂ। ਮਰਨ ਲਿਖਾਏ ਮੰਡਲ ਮੇ ਆਏ, ਉਹ ਤਾਂ ਲਿਖਾ ਕੇ ਆਏ, ਆਪਾਂ ਨੂੰ ਜਾਣਾ ਹੀ ਪੈਣਾ ਭਾਈ।